ਅੱਜ ਵਾਰਡ ਨੰਬਰ 21 ਦੇ ਵਿੱਚ, ਹਾਂਜੀ ਸਰ, ਅੱਜ ਵਾਰਡ ਨੰਬਰ 21 ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ। ਵਾਰਡ ਨੰਬਰ 21 ਦੇ ਸਾਡੇ ਕੌਂਸਲਰ ਮਿੱਤਰ ਮਾਤਾ ਜੀ, ਅਨੀਤਾ ਜੀ ਇੰਚਾਰਜ, ਸਾਡਾ ਛੋਟਾ ਭਰਾ ਕਰਨ ਇੰਚਾਰਜ, ਵਾਰਡ ਦੇ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਆ। ਸੋ ਅੱਜ ਨਸ਼ਾ ਮੁਕਤੀ ਯਾਤਰਾ ਦੀ ਜਿਹੜੀ ਇੱਥੇ ਸਹੁੰ ਖਵਾਈ ਗਈ, ਸੋ ਪੂਰਾ ਵਾਰਡ ਜਿਹੜਾ ਇਸ ਗੱਲ ਨਾਲ ਸਹਿਮਤ ਹੋਇਆ ਕਿ ਅਸੀਂ ਆਪਣੇ ਵਾਰਡ ਦੇ ਵਿੱਚ ਇਮਾਨਦਾਰੀ ਨਾਲ ਸੇਵਾ ਕਰਾਂਗੇ, ਨਸ਼ਾ ਤਸਕਰਾਂ ਨੂੰ ਭਜਾਵਾਂਗੇ, ਜੇ ਕੋਈ ਨਸ਼ਾ ਕਰਦਾ ਉਹਦਾ ਇਲਾਜ ਕਰਾਵਾਂਗੇ। ਸੋ ਸਾਰੇ ਵਾਰਡ ਵਾਸੀਆਂ ਨੇ ਬਹੁਤ ਪਿਆਰ ਦਿੱਤਾ, ਸਾਰਾ ਪੂਰਾ ਵਾਰਡ ਇਕੱਠ ਹੋਇਆ, ਭੈਣਾਂ, ਮਾਤਾਵਾਂ, ਵੀਰ ਇਕੱਠੇ ਹੋਏ, ਸਾਰਿਆਂ ਨੇ ਸਹੁੰ ਖਾਧੀ ਆ, ਬਹੁਤ ਖੁਸ਼ੀ ਹੋ ਰਹੀ ਹੈ। ਸਾਰੇ ਮੀਡੀਆ ਵਾਲੇ ਵੀਰ ਆਏ, ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਠੀਕ ਆ ਭਾਜੀ। ਆ ਜਾਓ ਮਾਤਾ ਜੀ, ਆ ਜਾਓ।
ਬੇਟਾ, ਬਜ਼ੁਰਗਾਂ ਦੀ ਪੈਨਸ਼ਨ ਵਧਾਓ, ਰਾਸ਼ਨ ਪਾਣੀ ਲਾਓ, ਗਰੀਬਾਂ ਦਾ ਕੀ ਹਾਲ ਆ? 80 ਸਾਲ ਦੀ ਉਮਰ ਹੋ ਗਈ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਵਾਰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਆਪਣੇ ਵਾਰਡ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਹਨਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗੇ ਅਤੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਵਾਰਡ ਦੇ ਨਿਵਾਸੀ ਆਪਣੇ ਵਾਰਡ ਨੂੰ ਨਸ਼ਾ ਮੁਕਤ ਵਾਰਡ ਬਣਾਵਾਂਗੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਆਪਾਂ ਸਾਰਿਆਂ ਨੇ ਜਿਹੜੀ ਇਹ ਸਹੁੰ ਚੁੱਕੀ ਹੈ, ਪ੍ਰਮਾਤਮਾ ਵੀ ਕਿਰਪਾ ਕਰੂਗਾ ਕਿ ਸਾਡਾ ਵਾਰਡ ਜਿਹੜਾ ਨਸ਼ਾ ਮੁਕਤ ਵਾਰਡ ਹੋਵੇਗਾ। ਸੋ ਬਾਕੀ ਭੈਣ ਜੀ ਵੀ, ਉਹਨਾਂ ਦਾ ਬੇਟਾ ਕੌਂਸਲਰ ਸਾਹਿਬ ਦਾ ਕੱਲ੍ਹ ਇੰਚਾਰਜ ਤੁਸੀਂ ਦੇਖਿਆ ਹੀ ਹੈ ਕਿ ਸੇਵਾਦਾਰਾਂ ਵਾਂਗ ਵਾਰਡ ਦੇ ਵਿੱਚ ਘੁੰਮ ਕੇ ਸੇਵਾ ਕਰਦਾ ਹੈ, ਕੱਲੀ ਕੱਲੀ ਗਲੀ 'ਚ ਘੁੰਮ ਕੇ ਸੇਵਾ ਕਰ ਰਿਹਾ।
ਸਤਿ ਸ੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਇਸ ਵਾਰਡ ਦੇ ਕੌਂਸਲਰ ਸਾਡੇ ਮਾਤਾ ਜੀ ਅਨੀਤਾ ਚਾਹਲ, ਉਹਨਾਂ ਦਾ ਬੇਟਾ ਕਰਨਲ ਚਾਹਲ ਜੀ, ਵਾਰਡ ਨੰਬਰ 22 ਦੇ ਜਸਪਾਲ ਸਿੰਘ ਗਰੇਵਾਲ, ਸਾਡੇ ਕਮਿਸ਼ਨਰ ਸਾਹਿਬ, ਐਸਐਚਓ ਸਾਹਿਬ, ਹੈਲਥ ਡਿਪਾਰਟਮੈਂਟ ਤੋਂ ਸਾਰੀ ਟੀਮ, ਤੇ ਸਾਹਮਣੇ ਬੈਠੇ ਬਜ਼ੁਰਗ ਭੈਣਾਂ ਮਾਤਾਵਾਂ, ਗੁਰਦੁਆਰਾ ਸਾਹਿਬ ਦੀ ਕਮੇਟੀ ਔਰ ਪਿਆਰੇ ਬੱਚੇ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵਾਰਡ ਨੰਬਰ 21 ਦੇ ਵਿੱਚ ਜਿਹੜੀ ਸਾਡੀ ਪਾਰਟੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਵੱਲੋਂ ਅਰਵਿੰਦ ਕੇਜਰੀਵਾਲ ਜੀ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਸਾਡੇ ਦੋਨੋਂ ਨੇਤਾਵਾਂ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਜਿਹੜੀ ਪੰਜਾਬ ਦੇ ਹਰ ਪਿੰਡ ਵਿੱਚ, ਹਰ ਵਾਰਡ ਵਿੱਚ ਪਹੁੰਚ ਕੇ ਇੱਕ ਸਹੁੰ ਖਵਾਈ ਗਈ ਅਤੇ ਨਾਲ ਹੀ ਪਿੰਡ ਵਾਸੀਆਂ ਵੱਲੋਂ ਵਾਅਦਾ ਹੋਇਆ ਕਿ ਅਸੀਂ ਆਪਣਾ ਪਿੰਡ, ਅਸੀਂ ਆਪਣਾ ਵਾਰਡ ਜਿਹੜਾ ਨਸ਼ਾ ਮੁਕਤ ਵਾਰਡ ਹੋਵੇਗਾ, ਨਸ਼ਾ ਮੁਕਤ ਪਿੰਡ ਹੋਵੇਗਾ। ਕਿਉਂਕਿ ਜਦੋਂ ਪਿੰਡ ਪਿੰਡ, ਮੁਹੱਲਾ, ਵਾਰਡ, ਹਰ ਗਲੀ ਵਿੱਚ ਅਸੀਂ ਸਾਰੇ ਰਲ ਮਿਲ ਕੇ ਇਸ ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਦਾ ਸਾਥ ਦੇਵਾਂਗੇ, ਤਾਂ ਹੀ ਜਿਹੜਾ ਪੂਰਾ ਪੰਜਾਬ ਨਸ਼ਾ ਮੁਕਤ ਪੰਜਾਬ ਹੋਵੇਗਾ। ਪਹਿਲੀ ਸਰਕਾਰ ਆਈ, ਪਹਿਲੇ ਮੁੱਖ ਮੰਤਰੀ ਆਏ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੋਧੀ ਮੁਹਿੰਮ ਚਲਾਈ, ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਈ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਹੁੰ ਖਵਾਈ ਗਈ। ਸੋ ਬਹੁਤ ਸਾਰਾ ਜਿਹੜਾ ਫਰਕ ਪੈ ਚੁੱਕਾ, ਨਸ਼ਾ ਸਪਲਾਈ ਦੀ ਜਿਹੜੀ ਚੈਨ ਹੈ ਟੁੱਟ ਚੁੱਕੀ ਆ। ਕਿਉਂਕਿ